ਗੁਰੂ ਨਵਾਜੀ, ਸਾਜੀ ਨਵਾਜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਜਗਤ ਨੂੰ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਅਤੇ ਮਾਤਾ ਗੁਜਰ ਕੌਰ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਕਵਿਤਾ ਪੇਸ਼ ਹੈ ਜੀ। ਤਾਰੇ ਦੀਵਿਆਂ ਵਾਂਗੂ ਜਗ ਰਹੇ ਤੇ ਅੰਬਰ ਖੁਸ਼ ਬੜਾ।
ਆਹਾ।
ਤਾਰੇ ਦੀਵਿਆਂ ਵਾਂਗੂ ਜਗ ਰਹੇ ਤੇ ਅੰਬਰ ਖੁਸ਼ ਬੜਾ। ਚੰਦ ਦੂਣ ਸਵਾਈ ਚਮਕ ਲੈ ਕੇ ਅਸਮਾਨੇ ਜਾ ਚੜ੍ਹਾ।
ਆਹਾ ਹੂੰ
ਇਕੱਠੇ ਬਣ ਸਾਰੇ ਸੰਸਾਰ ਦੇ, ਇਕੱਠੇ ਬਣ ਸਾਰੇ ਸੰਸਾਰ ਦੇ, ਧੂਫਾਂ ਰਹੇ ਧੁਖਾ।
ਜੀ।
ਕਰੇ ਚੌਰ ਤੇ ਵੰਡੇ ਸੁਗੰਧੀਆਂ, ਝੋਲੀਆਂ ਭਰ ਹਵਾ। ਧਰਤੀ ਗਦਗਦ ਹੋ ਗਈ, ਨਾ ਫੁੱਲੀ ਰਹੀ ਸਮਾ। ਵੱਡਾ ਹੋ ਕੇ ਬਾਲ ਨਾਨਕ ਲਿਖੇਗਾ ਹਾਲ ਅੱਜ ਦੇ ਇਸ ਵਰਤਾਰੇ ਦਾ।
ਜੀ।
ਜਗਨਨਾਥਪੁਰੀ ਜਾ ਕੇ ਸੱਚੇ ਪ੍ਰਭ ਦੀ ਆਰਤੀ ਉਚਾਰੇਗਾ। ਕਵਿਤਾ ਦਾ ਸਿਰਲੇਖ ਹੈ ਜੀ, ਇੱਕ ਜੋਤ ਫਲਸਫਾ। ਉੱਡ ਗਿਆ ਸਭ ਹਨੇਰਾ, ਹੋਇਆ ਜੱਗ ਵਿੱਚ ਨਵਾਂ ਸਵੇਰਾ।
ਜੀ।
ਰੱਬੀ ਜੋਤ ਕਰੇ ਬਸੇਰਾ, ਮੂੰਹ ਤੇ ਰੱਬੀ ਨੂਰ ਸੀ। ਨਾਨਕ ਭੇਸੇ ਆਏ ਆਪ ਹਜ਼ੂਰ ਸੀ।
ਵਾਹ।
ਕੀਤੇ ਐਸੇ ਚਮਤਕਾਰੇ, ਕਾਰਜ ਇਨਕਲਾਬੀ ਸਾਰੇ। ਹਾਕਮ ਖਰੇ ਕੜ ਕਰ ਬੰਗਾਰੇ, ਡਰ ਤਾਂ ਕੋਹਾਂ ਦੂਰ ਸੀ। ਨਾਨਕ ਭੇਸੇ ਆਏ ਆਪ ਹਜ਼ੂਰ ਸੀ।
ਵਾਹ।
ਜੀਵਨ ਜਾਂਚ ਲਿਖੀ ਵਿੱਚ ਬਾਣੀ, ਜੀਵਨ ਜਾਂਚ ਲਿਖੀ ਵਿੱਚ ਬਾਣੀ, ਰੱਬ ਦੀ ਉਸਤਤ ਭਰੀ ਕਹਾਣੀ, ਕਹਿਣੀ ਕਰਕੇ ਸੀ ਬਖਾਣੀ। ਨਾਮ ਖੁਮਾਰੀ ਦਾ ਦੱਸਣਾ ਸਰੂਰ ਸੀ। ਨਾਨਕ ਭੇਸੇ ਆਏ ਆਪ ਹਜ਼ੂਰ ਸੀ। ਸੀ ਚੇਤਨਾ ਅਜੇ ਲਿਆਉਣੀ, ਸੀ ਚੇਤਨਾ ਅਜੇ ਲਿਆਉਣੀ, ਨਵੀਂ ਰੂਹ ਸੀ ਅਜੇ ਜਗਾਉਣੀ।
ਹੂੰ
ਧੁੰਦ ਸੀ ਜ਼ਿਹਨ ਤੋਂ ਲਾਹੁਣੀ, ਤਾਂ ਚਾਹੀਦਾ ਸਮਾਂ ਜ਼ਰੂਰ ਸੀ।
ਹੂੰ
ਨਾਨਕ ਭੇਸੇ ਆਏ ਆਪ ਹਜ਼ੂਰ ਸੀ। ਛੱਡਿਆ ਜੋਤ ਇੱਕ ਮਹੱਲ, ਮਹੱਲ ਸਰੀਰ ਰੂਪੀ ਮਹੱਲਾ ਨੂੰ ਬਹੁਤ ਸਾਰੇ ਵਿਦਵਾਨਾਂ ਨੇ ਮਹੱਲਾ ਨੂੰ ਸਰੀਰ ਰੂਪੀ ਮਹੱਲ ਵਜੋਂ ਕਿਹਾ ਹੈ। ਛੱਡਿਆ ਜੋਤ ਇੱਕ ਮਹੱਲ, ਗਈ ਮਹੱਲੇ ਦੂਜੇ ਵੱਲ, ਅੰਗਤ ਵਸੀ ਅੰਗ ਅੰਗ ਚੱਲ, ਨਵਾਜਿਆ ਸੀ ਜੋ ਜੋਗਤਾ ਭਰਪੂਰ ਸੀ, ਨਾਨਕ ਭੇਸੇ ਆਏ ਆਪ ਹਜ਼ੂਰ ਸੀ। ਗੁਰਮੁਖੀ ਲਿਖੀ ਆਪ ਚਲਾਈ, ਗੁਰਮੁਖੀ ਲਿਪੀ ਆਪ ਚਲਾਈ, ਨਾਲ ਲੰਗਰ ਦੀ ਰੀਤ ਨਿਭਾਈ, ਗੁਰੂ ਦੀ ਲਿਖਤ ਸਾਂਭ ਰਖਾਈ, ਸਿੱਖੀ ਵੀ ਫੁਲਾਈ ਦੂਰ ਦੂਰ ਸੀ, ਨਾਨਕ ਭੇਸੇ ਆਏ ਆਪ ਹਜ਼ੂਰ ਸੀ।
ਵਾਹ ਜੀ ਵਾਹ।
ਗੁਰੂ ਅਮਰਦਾਸ ਮਹੱਲ ਤੀਜੇ, ਪਹਿਲਾਂ ਸੰਗਤ ਫਿਰ ਪੰਗਤ ਕੀਜੇ, ਜਦ ਅਕਬਰ ਆਣ ਪੈਰ ਧਰੀਜੇ, ਪੰਗਤ ਵਿੱਚ ਵੀ ਬਹਿਣਾ ਜ਼ਰੂਰ ਸੀ, ਨਾਨਕ ਭੇਸੇ ਆਏ ਆਪ ਹਜ਼ੂਰ ਸੀ।
ਹੂੰ। ਹੂੰ।
ਵਸੀ ਜੋਤ ਜਾਂ ਚੌਥੇ ਘਰ,
ਹੂੰ।
ਵਸੀ ਜੋਤ ਜਾਂ ਚੌਥੇ ਘਰ, ਵਸਾਇਆ ਸ਼ਹਿਰ ਅੰਮ੍ਰਿਤਸਰ, ਦਿੱਤੀਆਂ ਲਾਵਾਂ ਰਚਿਤ ਕਰ, ਸਰੋਵਰ ਰਾਮਦਾਸ ਬਣਾਇਆ ਕੋਹੇ ਨੂਰ ਸੀ, ਨਾਨਕ ਭੇਸੇ ਆਏ ਆਪ ਹਜ਼ੂਰ ਸੀ। ਮਹਿਲ ਪੰਜਵਾਂ ਅਰਜਨ ਪਿਆਰੇ, ਜਿਨ੍ਹਾਂ ਗੁਰੂਆਂ ਦੇ ਮਹਿਲ ਉਸਾਰੇ, ਸੁਖਮਨੀ ਸਾਹਿਬ ਦੇ ਰਚਣਹਾਰੇ, ਅਡੋਲ ਬੈਠ ਸ਼ਹੀਦੀ ਪਾਈ, ਭਾਵੇਂ ਬੇਕਸੂਰ ਸੀ, ਨਾਨਕ ਭੇਸੇ ਆਏ ਆਪ ਹਜ਼ੂਰ ਸੀ।
ਜੀ।
ਮਹਿਲ ਹੈ ਛੇਵਾਂ ਇੱਕੋ ਲੋ, ਇੱਕੋ ਜੋਤ, ਇੱਕੋ ਲੋ, ਕਿਰਪਾਨਾਂ ਮੀਰੀ ਪੀਰੀ ਦੀਆਂ ਦੋ, ਅਕਾਲ ਤਖਤ ਸੁਸ਼ੋਭਿਤ ਹੋ, ਹਰਗੋਬਿੰਦ ਕੀ ਹਰਗੋਬਿੰਦ ਕੀਤੀਆਂ ਬੰਧਨਾਂ ਚਕਨਾ ਚੂਰ ਸੀ, ਨਾਨਕ ਭੇਸੇ ਆਏ ਆਪ ਹਜ਼ੂਰ ਸੀ। ਹਰ ਰਾਏ ਹੋਈ ਜੋਤ ਪ੍ਰਵੇਸ਼, ਹਰ ਰਾਏ ਹੋਈ ਜੋਤ ਪ੍ਰਵੇਸ਼ ਜਾਏ, ਕਈ ਕਈ ਸੇਵਾ ਘਰ ਖੁਲਵਾਏ, ਸੱਤਵੇਂ ਮਹਿਲ ਰਾਮ ਰਾਏ ਨੂੰ ਸਮਝਾਏ, ਕਰਨੀ ਤਮ ਤਰਮੀਮ ਨਹੀਂ ਵਿੱਚ ਬਾਣੀ, ਤਗੀਦ ਜ਼ਰੂਰ ਸੀ, ਨਾਨਕ ਭੇਸੇ ਆਏ ਆਪ ਹਜ਼ੂਰ ਸੀ। ਪੰਡਤ ਲਾਲ ਚੰਦ ਭੁਲੇਖਾ ਖਾਏ, ਕਿ ਹਰਿ ਕ੍ਰਿਸ਼ਨ ਜੀ ਵੀ ਵਿੱਚ ਵੀ ਇੱਕੋ ਜੋਤ ਸਮਾਏ
ਹੂੰ।
ਸੀ, ਕਰ ਗੀਤਾ ਦੇ ਅਰਥ ਵਿਖਾਏ, ਅਨਪੜ੍ਹ ਛੱਜੂ ਰਾਮ ਕੋਲੋਂ ਗੱਲ ਹੋਈ ਮਸ਼ਹੂਰ ਸੀ, ਨਾਨਕ ਭੇਸੇ ਆਏ ਆਪ ਹਜ਼ੂਰ ਸੀ।
ਹੂੰ।
ਗੁਰੂ ਤੇਗ ਬਹਾਦਰ ਮਹੱਲ ਨਿਰਾਲੇ, ਤਿਆਗ ਬਿਰਾਗ ਜੋਤ ਨੇ ਪਾਲੇ, ਜਨੇਊ ਤਿਲਕ ਦੇ ਰਖਵਾਲੇ, ਨਾ ਪਾਉਣੇ ਨਾ ਲਾਹੁਣੀ ਦੇਣੇ, ਲੜਾਈ ਸਿਧਾਂਤਾਂ ਦੀ ਜ਼ਰੂਰ ਸੀ, ਨਾਨਕ ਭੇਸੇ ਆਏ ਆਪ ਹਜ਼ੂਰ ਸੀ। ਦਸਵੇਂ ਮਹੱਲ ਜੋਤ ਚਲੰਤ, ਦਸਵੇਂ ਮਹੰਤ ਜੋਤ ਚਲੰਤ, ਗੋਬਿੰਦ ਸਿੰਘ ਸਾਜਿਆ ਖਾਲਸਾ ਪੰਥ, ਗੁਰੂ ਥਾਪਿਆ ਗੁਰੂ ਗ੍ਰੰਥ। ਗੁਰੂ ਜੋਤ ਗੁਰੂ ਗ੍ਰੰਥ, ਹਾਜ਼ਰਾ ਹਜ਼ੂਰ ਜ਼ਾਹਿਰਾ ਜ਼ਹੂਰ ਸੀ, ਨਾਨਕ ਭੇਸੇ ਆਏ ਆਪ ਹਜ਼ੂਰ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।